ਤੂੰ ਸੁਖ ਸਾਧੂ ਸੰਗ ਪ੍ਰੀਤ, ਨਿਰਭਉ ਵਰਤ ਕਰੇ ਭਲੀ ਕਰਨੀ, ਸਭ ਕੋ ਪਾਪਨ ਹਰ ਕੀ ਕਰਨੀ। ਅਨਿ ਤਤ ਵਿਚਾਰ ਕਹੇ ਜਨ ਸਾਚਾ। ਜਨਮ ਮਰੇ ਸੋ ਕਾ ਚੋਕਾ ਚਾ, ਆਵਾਗਮਨ ਮਿਟੇ ਪ੍ਰਭ ਸੇਵ। ਆਪ ਤਿਆਗ ਸ਼ਰਨ ਗੁਰਦੇਵ, ਇਉ ਰਤਨ ਜਨਮ ਕਾ ਹੋਏ ਉਧਾਰ। ਹਰ ਹਰ ਸਿਮਰ ਪ੍ਰਾਨ ਉਧਾਰ। ਅਨ ਕੋ ਪਾਪ ਨ ਛੂਟਨ ਹਾਰੇ, ਸਿਮਰ ਸਸਤ ਲਪਟਾ ਮੈਂ ਮੂਰਖ ਮਨਾ ਸੁਤ ਮੀਤ ਕੁਟੰਬਰ ਬਨਤਾ। ਇਨ ਤੇ ਕਹੋ ਤੁਮ ਕਉਨ ਸਨਾਥਾ, ਰਾਜ ਰੰਗ ਮਾਇਆ ਵਿਸਤਾਰ, ਇਨ ਤੇ ਕਹੋ ਕਉਨ ਛੁਟਕਾਰ।
ਪਿਆਰ ਸਤਿਕਾਰ ਨਾਲ ਤੇ ਮਹਾਰਾਜ ਨੇ ਆਪਾਂ ਨੂੰ ਕਿਰਪਾ ਮਿਹਰਬਾਨੀ ਦਿੱਤੀ ਬਹੁਤ।
ਰਾਮ ਨਾਮ ਅੰਮ੍ਰਿਤ ਵਡਿਆਈ ਲਿਵ ਲਾਈ। ਪਏ ਪ੍ਰਭ ਪਏ ਸਹਾਈ। ਗੁਰ ਸਤਿਗੁਰ ਕਾ
ਕਹੋ ਨਾਨਕ ਸਭ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਾਂ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ।
ਭਾਜੀ ਆ ਵੀ ਕਰ
ਹਾਂਜੀ ਸ਼ੀਤਲ ਜੀ, ਅੱਜ
ਸਾਰੀ ਸੰਗਤਾਂ ਨੂੰ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਸ਼੍ਰੀ ਰਾਮ। ਅੱਜ ਨਕੋਦਰ ਦੇ ਲੋਕਾਂ ਦਾ ਮੈਂ ਧੰਨਵਾਦ ਕਰਨ ਦੇ ਲਈ ਆਇਆ, ਆਪਣੇ ਬਜ਼ੁਰਗਾਂ ਦਾ, ਆਪਣੀਆਂ ਮਾਵਾਂ ਦਾ, ਆਪਣੀਆਂ ਭੈਣਾਂ ਦਾ, ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਨਕੋਦਰ ਦੇ ਜਿਹੜਾ ਆਫਿਸ ਦਾ ਜਿਹੜਾ ਗੁਰੂ ਮਹਾਰਾਜ ਦੇ ਪਾਠ ਕਰਕੇ ਤੋਂ ਬਾਅਦ ਅੱਜ ਉਦਘਾਟਨ ਕੀਤਾ ਗਿਆ ਆਫਿਸ ਦਾ, ਗੁਰੂ ਮਹਾਰਾਜ ਦਾ ਨਾਮ ਲਿਆ ਗਿਆ, ਕਿਉਂਕਿ ਸੰਗਤਾਂ ਅਲੱਗ-ਅਲੱਗ ਪਿੰਡਾਂ ਤੋਂ ਆਈਆਂ, ਅਲੱਗ-ਅਲੱਗ ਵਾਰਡਾਂ ਤੋਂ ਆਈਆਂ ਸੰਗਤਾਂ। ਸੁਸ਼ੀਲ ਕੁਮਾਰ ਰਿੰਕੂ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਔਰ ਕੈਂਡੀਡੇਟ ਆ ਜਿਹੜੇ ਜਲੰਧਰ ਲੋਕ ਸਭਾ ਤੋਂ, ਉਹਨਾਂ ਵੱਲੋਂ ਮੈਂ ਸਾਰੀ ਸੰਗਤ ਦਾ ਨਕੋਦਰ ਦੇ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ ਦੇ ਆਫਿਸ ਦੇ ਵਿੱਚ ਜਿਹੜਾ ਖੁੱਲ੍ਹਣ ਦੇ ਉੱਤੇ ਗੁਰੂ ਮਹਾਰਾਜ ਨੇ ਜਿਹੜਾ ਆਸ਼ੀਰਵਾਦ ਦਿੱਤਾ ਹੈ, ਸਾਰੀ ਸੰਗਤ ਨੂੰ ਵਧਾਈ ਦੇਣ ਦੇ ਲਈ ਆਇਆ ਤੇ ਇੱਕ ਅਪੀਲ ਕਰਨ ਦੇ ਲਈ ਆਇਆ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਐਸੇ ਕੈਂਡੀਡੇਟ ਨੂੰ, ਐਸੀ ਸਰਕਾਰ ਨੂੰ ਵੋਟ ਪਾਈਏ ਜਿਹੜੀ ਇਸ ਦੇਸ਼ ਦੇ ਵਿੱਚ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ, ਜਿਨ੍ਹਾਂ ਨੇ ਦੇਸ਼ ਦੀ ਰੱਖਿਆ ਦੇ ਲਈ, ਦੇਸ਼ ਦੇ ਭਵਿੱਖ ਦੇ ਲਈ ਦਸ ਸਾਲ ਤੋਂ ਲੜਾਈ ਲੜੀ ਹੈ। ਅੱਜ ਜੋ ਭਾਰਤ ਦੇਸ਼ ਹੈ, ਇਹ ਅੱਜ ਪੂਰੇ ਵਰਲਡ ਦੇ ਵਿੱਚ ਜਿਹੜਾ ਡੰਕਾ ਹੈ ਉਹ ਭਾਰਤ ਦਾ ਵੱਜ ਰਿਹਾ। ਇਸ ਕਰਕੇ ਡੰਕਾ ਵੱਜ ਰਿਹਾ ਕਿ ਭਾਰਤ ਨੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਮਿਟਮੈਂਟਾਂ ਕੀਤੀਆਂ, ਭਾਵੇਂ ਸਾਡੇ ਕਿਸਾਨ ਭਰਾ ਹੋਣ, ਸਾਡੇ ਅੰਨਦਾਤਾ ਹੈ, ਸਾਡੇ ਬਜ਼ੁਰਗ ਹੈ, ਅੱਜ ਉਹਨਾਂ ਦੀ ਮਨੋਕਾਮਨਾ ਸੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਕਰ ਰਹੇ ਹਾਂ। ਉਦਾਂ ਹੀ ਭਾਵੇਂ ਸ਼ਹਿਰ ਦੀ ਗੱਲ ਕਰਾਂ, ਉਦਾਂ ਹੀ ਮੈਂ ਅੱਜ ਦਿਹਾਤ ਦੀ ਗੱਲ ਕਰਾਂ, ਜਿਸ ਵੀ ਕਸਬੇ 'ਚ ਜਾਵਾਂ, ਜਿੱਦਾਂ ਦੀ ਲੋਕਾਂ ਦੇ ਅੱਗੇ ਉਮੀਦ ਸੀ, ਉਹ ਤੋਂ ਵੀ ਖਰਾ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਤਰ ਰਿਹਾ। ਤੇ ਸੁਸ਼ੀਲ ਕੁਮਾਰ ਰਿੰਕੂ ਜੀ ਉਹਨਾਂ ਦਾ ਰੂਪ ਬਣ ਕੇ ਨਕੋਦਰ ਦੇ ਲੋਕਾਂ ਦੇ ਵਿਕਾਸ ਦੇ ਲਈ, ਨਕੋਦਰ ਹਲਕੇ ਦੀ ਲੜਾਈ ਲੜਨ ਦੇ ਲਈ ਚਾਰ ਤਰੀਕ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਨਕੋਦਰ ਦੇ ਪਰਿਵਾਰਾਂ ਦੀ ਲੜਾਈ ਲੜਨਗੇ, ਇਸ ਗੱਲ ਦੀ ਮੈਨੂੰ ਉਮੀਦ ਹੈ। ਅਗਰ ਅਸੀਂ ਲੋਕ ਚਾਹੁੰਦੇ ਹਾਂ ਕਿ ਜਲੰਧਰ ਦੀ ਤਰੱਕੀ ਹੋਵੇ, ਨਕੋਦਰ ਦੀ ਤਰੱਕੀ ਹੋਵੇ, ਜਿਹੜੀ ਇਹ ਵੋਟ ਹੈ ਇੱਕ ਤਰੀਕ ਨੂੰ ਕਮਲ ਦੇ ਫੁੱਲ ਤੇ ਪਾ ਕੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹੱਥ ਮਜ਼ਬੂਤ।
ਸ਼ੀਤਲ ਜੀ, ਜੇਕਰ ਗੱਲ ਕਰੀਏ ਲੋਕਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਚੱਲ ਰਹੀ ਹੈਗੀ ਆ?
ਰਾਜਨੀਤੀ ਦੇ ਵਿੱਚ ਬਹੁਤ ਪਾਰਟੀਆਂ ਆਪਣੇ ਆਪਣੇ ਪਾਰਟੀ ਦਾ ਪ੍ਰਚਾਰ ਕਰ ਰਹੀ ਹੈ, ਪਰ ਅਸੀਂ ਲੋਕ ਆਪਣੀ ਪਾਰਟੀ ਦਾ ਪ੍ਰਚਾਰ ਨਹੀਂ ਕਰ ਰਹੇ। ਅਸੀਂ ਆਪਣੇ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵਿਜ਼ਨ ਲੈ ਕੇ ਜਾ ਰਹੇ ਹਾਂ। ਇੱਕ ਪਾਸੇ ਉਹ ਪ੍ਰਧਾਨ ਮੰਤਰੀ ਜਿਹਨੇ ਦੇਸ਼ 'ਚ ਦੋ ਦਸ ਸਾਲਾਂ ਦੇ ਵਿੱਚ ਦੇਸ਼ ਦੇ ਵਿੱਚ ਜੋ ਕਿਹਾ ਉਹ ਕਰਕੇ ਦਿਖਾਇਆ। ਇੱਕ ਉਹ ਲੋਕ ਸਾਡੇ ਕੋਲ ਜਿਹੜੇ ਤੇਰਾਂ ਪਾਰ ਦੀ ਗੱਲ ਕਰ ਰਹੇ ਆ ਕਿ ਤੇਰਾਂ ਸੀਟਾਂ ਚਾਹੀਦੀਆਂ, ਇੱਕ ਉਹ ਲੋਕ ਜਿਹੜੇ ਕਹਿੰਦੇ ਪੰਜ ਸੀਟਾਂ ਚਾਹੀਦੀਆਂ। ਅਸੀਂ ਚਾਰ ਸੌ ਪਾਰ ਦੀ ਗੱਲ ਕਰ ਰਹੇ ਹਾਂ ਕਿ ਤੁਸੀਂ ਲੋਕ ਮੀਡੀਆ ਦੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਫਸਟ ਟਾਈਮ ਆਪਣੀ ਜ਼ਿੰਦਗੀ ਦੇ ਰਾਜਨੀਤਿਕ ਸਫ਼ਰ 'ਚ ਦੇਖ ਰਿਹਾ ਕਿ ਲੋਕਾਂ ਨੇ ਪਹਿਲੇ ਹੀ ਤੈਅ ਕਰ ਦਿੱਤਾ ਹੈ। ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਤੇ ਰੋਜ਼ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਕਿ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਢੇ ਤਿੰਨ ਸੌ ਸੀਟਾਂ ਮਿਲ ਰਹੀਆਂ। ਇਸ ਕਰਕੇ ਅਸੀਂ ਵੋਟ ਉਹਨੂੰ ਪਾਈਏ ਜਿਹਦੀ ਸਰਕਾਰ ਬਣ ਰਹੀ ਹੈ। ਆਪਣੀ ਵੋਟ ਦਾ ਜਿਹੜਾ ਇਸਤੇਮਾਲ ਗਲਤ ਨਾ ਕਰੀਏ ਕਿ ਜਿਹੜੀ ਸਾਡੀ ਵੋਟ ਕਿਸੇ ਹੋਰ ਬੰਦੇ ਨੂੰ ਚਲੇ ਜਾਵੇ ਤੇ ਸਾਨੂੰ ਢਾਈ ਸੌ ਕਿਲੋਮੀਟਰ ਦੂਰ ਜਾਣਾ ਪਵੇ, ਤਿੰਨ ਸੌ ਕਿਲੋਮੀਟਰ ਦੂਰ ਜਲੰਧਰ ਦੇ ਲੋਕਾਂ ਨੂੰ ਜਾਣਾ ਪਵੇ। ਜਲੰਧਰ ਦੇ ਲੋਕਾਂ ਦੇ ਲਈ ਸਿਰਫ ਤੇ ਸਿਰਫ ਬਾਰਾਂ ਕਿਲੋਮੀਟਰ ਦੂਰ ਸੁਸ਼ੀਲ ਰਿੰਕੂ ਦਾ ਘਰ ਹੈ। ਸੁਸ਼ੀਲ ਰਿੰਕੂ ਦਾ ਘਰ ਨਕੋਦਰ ਦੇ ਜਿਹੜੇ ਲੋਕ ਹੈ, ਭਾਵੇਂ ਮਨੀਸ਼ ਧੀਰ ਜੀ ਦੇ ਨੇਤਰਤਵ 'ਚ ਅੱਜ ਦਫ਼ਤਰ ਖੁੱਲ੍ਹ ਰਿਹਾ, ਸਾਡੇ ਪੰਕਜ ਜੀ ਹੈ, ਇਹ ਸਾਡੇ ਵੀ ਇਹ ਵੀ ਸੁਸ਼ੀਲ ਰਿੰਕੂ ਦਾ ਦੂਜਾ ਰੂਪ ਹੈ। ਸਾਡੀ ਜਿੰਨੀ ਵੀ ਟੀਮ ਇੱਥੇ ਕੰਮ ਕਰ ਰਹੀ ਹੈ ਨਕੋਦਰ ਦੇ, ਇਹ ਸੁਸ਼ੀਲ ਰਿੰਕੂ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਦੂਜਾ ਰੂਪ ਹੈ। ਕੋਈ ਵੀ ਵੀਰ, ਮੇਰੀ ਮਾਤਾ, ਜੇ ਉਹਨਾਂ ਨੂੰ ਕੋਈ ਤਕਲੀਫ ਹੈ, ਦੁੱਖ ਹੈ, ਅਗਰ ਇਹਨਾਂ ਕੋਈ ਕੰਮ ਕਰਵਾਉਣ ਦੇ ਲਈ ਜਾਣਗੇ, ਮੈਨੂੰ ਪੂਰੀ ਉਮੀਦ ਹੈ ਕਿ ਇਹ ਮੇਰੇ ਵੀਰ ਉਹਨਾਂ ਦੇ ਸਿਰ ਮੱਥੇ ਉਹਨਾਂ ਦਾ ਕੰਮ ਪੂਰਾ ਕਰਨਗੇ। ਜਿੱਥੇ ਜ਼ਰੂਰਤ ਪਏਗੀ ਰਿੰਕੂ ਜੀ ਦੀ, ਜਿੱਥੇ ਜ਼ਰੂਰਤ ਮੇਰੀ ਪਏਗੀ, ਸਭ ਤੋਂ ਪਹਿਲੇ ਮੈਂ ਆਪਣੇ ਪਰਿਵਾਰ ਦੇ ਅੱਗੇ ਲੱਗ ਕੇ ਉਹਨਾਂ ਲੋਕਾਂ ਦੀ ਮੁਸ਼ਕਿਲ ਦਾ ਹੱਲ ਕਰਾਂਗਾ।
ਸ਼ੀਤਲ ਜੀ, ਚਰਨਜੀਤ ਚੰਨੀ ਵੱਲੋਂ ਜਿਹੜਾ ਹੈਗਾ ਲਗਾਤਾਰ ਜਿਹੜੇ ਸਵਾਲ ਚੱਕੇ ਜਾ ਰਹੇ ਹੈਗੇ, ਦਲ ਬਦਲੂ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਆ?
ਉਹਨਾਂ ਦੇ ਚਰਨਜੀਤ ਚੰਨੀ ਤੇ ਮੈਂ ਜਵਾਬਦੇਹੀ ਨਹੀਂ ਹੈ, ਮੈਂ ਪੰਜਾਬ ਦੇ ਲੋਕਾਂ ਨੂੰ ਜਵਾਬਦੇਹੀ ਹੈ, ਨਕੋਦਰ ਦੇ ਲੋਕਾਂ ਨੂੰ ਜਵਾਬਦੇਹੀ ਹੈ। ਚੰਨੀ ਜੀ ਨੇ ਜੋ ਬਿਆਨ ਕੱਲ ਦੇਸ਼ ਦੇ ਵਿੱਚ ਅੱਜ ਜੋ ਸਾਡੇ ਅਗਰ ਅੱਜ ਇਸ ਦੇਸ਼ 'ਚ ਅਸੀਂ ਆਨੰਦ ਮਾਣਨੇ ਆ, ਇਹ ਸਾਡੇ ਬਾਰਡਰ ਤੇ ਜਿਹੜੇ ਸਾਡੇ ਭਰਾ ਖੜੇ ਆ ਉਹਨਾਂ ਕਰਕੇ ਆ। ਅਗਰ ਅੱਜ ਇਸ ਪੰਜਾਬ ਦੀ ਕੁਰਬਾਨੀ ਹੈ, ਇਸ ਪੰਜਾਬ ਦੀ ਮਾਂ ਦਾ ਜੇ ਦਿਲ ਬਹੁਤ ਵੱਡਾ, ਜੇ ਮਾਂ ਦੇ ਇਸ ਸੀਨੇ ਦੇ ਵਿੱਚੋਂ ਅਗਰ ਸ਼ਹੀਦ ਬੱਚਾ ਹੁੰਦਾ, ਉਹ ਪੰਜਾਬ ਦੀ ਮਾਂ ਦਾ ਸਭ ਤੋਂ ਪਹਿਲੇ ਉਸ ਬੱਚੇ ਦੀ ਕੁਰਬਾਨੀ ਅਗਰ ਮਿਲਦੀ ਹੈ, ਅਗਰ ਪੂਰੇ ਦੇਸ਼ ਦੇ ਵਿੱਚ ਅਗਰ ਬਾਰਡਰ ਤੇ ਕੋਈ ਬੱਚਾ ਕੁਰਬਾਨੀ ਦਿੰਦਾ, ਉਹ 'ਚ ਪੰਜਾਬ ਦੀ ਸੰਖਿਆ ਸਭ ਤੋਂ ਜ਼ਿਆਦਾ ਹੈ। ਤੇ ਜੋ ਕੱਲ ਚੰਨੀ ਜੀ ਨੇ ਬਿਆਨ ਦਿੱਤਾ, ਇੱਕ ਬੱਚਾ ਇਸ ਦੇਸ਼ ਦਾ ਸ਼ਹੀਦ ਹੋਇਆ, ਉਹਨੂੰ ਕਿਹਾ ਡਰਾਮਾ ਖੋਰੀ, ਕੀ ਇੱਕ ਡਰਾਮਾ ਹੈ ਪ੍ਰਧਾਨ ਮੰਤਰੀ ਦਾ? ਇਸ ਤੋਂ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਇਹ ਵੋਟ ਕੋਈ ਦਵੇ ਕੋਈ ਨਾ ਦਵੇ, ਪਰ ਕੋਈ ਸਾਡੇ ਫੌਜੀ ਭਰਾ ਨੂੰ ਅਗਰ ਮੇਰੀ ਮਾਂ ਦਾ ਕੋਈ ਦਿਲ ਦਿਖਾਏਗਾ, ਉਹ ਪੰਜਾਬੀ ਔਰ ਪੰਜਾਬ ਉਹਨੂੰ ਕਦੀ ਨਹੀਂ ਬਖਸ਼ੇਗਾ।
ਠੀਕ ਹੈ। ਹਾਂਜੀ ਮਨੀਸ਼ ਜੀ, ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਬੜਾ ਸਾਨੂੰ ਇੱਕ ਖੁਸ਼ੀ ਦਾ ਪ੍ਰਤੀਕ ਹੈ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਭਾਜਪਾ ਦਫ਼ਤਰ ਦਾ ਮਹੂਰਤ ਕੀਤਾ, ਜੋ ਲੋਕ ਸਭਾ ਚੋਣਾਂ ਦੇ ਲਈ ਪ੍ਰਮੁੱਖ ਹੈ। ਨੂਰਮਹਿਲ ਰੋਡ ਦੇ ਉੱਪਰ ਇਹ ਦਫ਼ਤਰ ਖੋਲ੍ਹਿਆ ਗਿਆ ਔਰ ਅੱਜ ਸਾਡੇ ਵਿੱਚ ਸ਼ਾਮਲ ਹੈ ਸਾਡੇ ਲੋਕ ਸਭਾ ਦੇ ਜਿਹੜੇ ਇੰਚਾਰਜ, ਜਿਹੜੇ ਆਪਣੇ ਲੋਕ ਸਭਾ ਦੇ ਕੈਂਡੀਡੇਟ ਹੈ, ਸ੍ਰੀ ਸੁਸ਼ੀਲ ਰਿੰਕੂ ਜੀ ਦੇ ਮਿਸਿਸ ਸੁਨੀਤਾ ਭਾਬੀ ਜੀ ਸਾਡੇ। ਇਹਨਾਂ ਨੇ ਵੀ ਇੱਥੇ ਆ ਕੇ ਸਾਡੇ ਸਾਰੇ ਬੀਜੇਪੀ ਕਾਰਿਆਕਰਤਾ ਦਾ ਔਰ ਸਾਡੀ ਸਾਰੀਆਂ ਟੀਮਾਂ ਦਾ ਬੜਾ ਹੌਸਲਾ ਵਧਾਇਆ। ਇੱਥੋਂ ਇਹ ਪਤਾ ਲੱਗਦਾ ਕਿ ਇਹ ਬੜੇ ਜ਼ਮੀਨੀ ਲੈਵਲ ਦੇ ਹਰ ਇੱਕ ਪਰਿਵਾਰ ਨੂੰ, ਹਰ ਇੱਕ ਵਰਗ ਨੂੰ ਟੱਚ ਕਰ ਰਹੇ ਹੈ ਔਰ ਇਹਨਾਂ ਲਈ ਇਹ ਕਿੰਨੀ ਇੰਪੋਰਟੈਂਸ ਰੱਖਦੀ ਇਹ ਚੀਜ਼ ਕਿ ਮੈਂ ਆਪਣੇ ਹਰ ਦਫ਼ਤਰ ਦੇ ਵਿੱਚ ਆਪਣੇ ਭੈਣ ਭਰਾ ਦੇ ਕੋਲ ਜਾ ਕੇ ਖੁਦ ਮਿਲਣਾ ਔਰ ਖੁਦ ਪਾਰਟੀ ਦਾ ਪ੍ਰਚਾਰ ਕਰਨਾ। ਸਾਰਾ ਪਰਿਵਾਰ ਦਿਨ ਰਾਤ ਇੱਕ ਕਰਨ ਦੇ ਲੱਗਾ ਹੋਇਆ। ਅਸੀਂ ਧੰਨਵਾਦੀ ਹਾਂ ਸੁਸ਼ੀਲ ਰਿੰਕੂ ਜੀ ਦੇ ਔਰ ਇਹਨਾਂ ਲਈ ਪਰਮਾਤਮਾ ਦੇ ਕੋਲੋਂ, ਮਾਤਾ ਰਾਣੀ ਕੋਲ, ਵਾਹਿਗੁਰੂ ਜੀ ਕੋਲ ਅਰਦਾਸ ਕਰਦੇ ਹਾਂ ਕਿ ਸਾਡਾ ਪਰਿਵਾਰ ਇਹ ਲੋਕ ਸਭਾ ਦੇ ਵਿੱਚ ਜਾਏ ਔਰ ਸਾਡੇ ਪੰਜਾਬ ਦੀ ਔਰ ਹਿੰਦੁਸਤਾਨ ਦੀ ਆਵਾਜ਼ ਬਣ ਕੇ ਗੂੰਜੇ, ਜਿਹਦੇ ਸਾਡਾ ਪੰਜਾਬ ਵੀ ਖੁਸ਼ਹਾਲੀ ਔਰ ਤਰੱਕੀ ਦੀ ਰਾਹ ਤੇ ਚੱਲੇ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਅੱਜ ਨਕੋਦਰ ਦੇ ਵਿੱਚ ਭਾਜਪਾ ਦਾ ਦਫ਼ਤਰ ਖੁੱਲਿਆ, ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਸਾਰੇ ਨਕੋਦਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਇਸ ਦੇ ਨਾਲ ਹੀ ਬੀਜੇਪੀ ਦੇ ਸਾਰੇ ਕਾਰਜਕਰਤਾ ਨੂੰ, ਮਹਿਲਾ ਮੋਰਚਾ ਨੂੰ, ਸਾਰਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਜਿਹੜਾ ਕਿ ਚੁਣਾਵੀ ਦੌਰ ਹੈ ਉਹ ਸ਼ੁਰੂ ਹੋ ਚੁੱਕਾ ਹੈ ਔਰ ਉਸ ਦੌਰ ਨੂੰ ਦੇਖਦੇ ਹੋਏ ਅੱਜ ਨਕੋਦਰ ਵਿੱਚ ਆਫਿਸ ਖੋਲ੍ਹਿਆ ਗਿਆ। ਸੋ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਿ ਜਿਹੜੀਆਂ ਉਮੀਦਾਂ ਤੇ ਵਿਸ਼ਵਾਸ ਦੇ ਨਾਲ ਅੱਜ ਇੱਥੇ ਆਫਿਸ ਖੋਲ੍ਹਿਆ, ਆਪਾਂ ਉਸ ਉਮੀਦਾਂ ਤੇ ਪੂਰੇ ਤਰ੍ਹਾਂ ਖਰੇ ਉਤਰੀਏ ਔਰ ਜਿੱਤ ਕੇ ਚਾਰ ਤਰੀਕ ਨੂੰ ਜਿੱਤ ਕੇ ਇੱਥੇ ਫੇਰ ਸਾਰਿਆਂ ਦੇ ਰੂਬਰੂ ਹੋਈਏ, ਖੁਸ਼ੀਆਂ ਸਾਂਝੀਆਂ ਕਰੀਏ। ਸੋ ਮੈਂ ਨਕੋਦਰ ਨਿਵਾਸੀਆਂ ਦੇ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਜਿਹੜੀ ਇਸ ਵਾਰੀ ਵੋਟ ਹੈ, ਆਪਾਂ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ ਹੈ, ਮੋਦੀ ਜੀ ਨੂੰ ਪਾਉਣੀ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਮੋਦੀ ਜੀ ਨੇ ਪਿਛਲੇ ਸਾਲ ਜੋ ਪ੍ਰਧਾਨ ਮੰਤਰੀ ਹੈ, ਦਸ ਸਾਲ ਰਹੇ, ਉਹਨਾਂ ਨੇ ਦੇਸ਼ ਦੀ ਕਾਇਆ ਪਲਟ ਦਿੱਤੀ ਔਰ ਇੱਕ ਵਿਕਾਸ ਪੁਰਸ਼ ਦੇ ਨਾਮ ਨਾਲ ਉਹ ਜਾਣੇ ਜਾਂਦੇ। ਸੋ ਮੈਂ ਨਕੋਦਰ ਵਾਸੀਆਂ ਨੂੰ, ਜਲੰਧਰ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਜਿਹੜੀ ਇਸ ਵਾਰੀ ਵੋਟ ਆਪਾਂ ਖਰਾਬ ਨਹੀਂ ਕਰਨੀ, ਅਸੀਂ ਵੀ ਮੋਦੀ ਜੀ ਦੇ ਪਰਿਵਾਰ ਦਾ ਹਿੱਸਾ ਬਣਨਾ, ਉਸ ਵਿਕਾਸ ਦੀ ਲਹਿਰ ਦਾ ਹਿੱਸਾ ਬਣਨਾ, ਤਾਂ ਕਿ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਦੇਖਦੇ ਹੋਏ ਆਪਣੇ ਜਲੰਧਰ ਸ਼ਹਿਰ, ਨਕੋਦਰ ਸ਼ਹਿਰ ਦਾ ਵਿਕਾਸ ਕਰ ਸਕੀਏ। ਸੋ ਇੱਕ ਜੂਨ ਨੂੰ ਵੋਟ ਪਾਉਣ ਜ਼ਰੂਰ ਜਾਣਾ ਔਰ ਫੁੱਲ ਦਾ ਬਟਨ ਦਬਾਉਣਾ।
ਇੱਕ ਭਾਜਪਾ ਦੀ ਰੈਲੀ ਦੇ ਵਿੱਚ ਤੁਸੀਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦੇ ਦਿਖਾਈ ਦਿੱਤੇ, ਕੀ ਮਾਮਲਾ ਸੀ ਇਹ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ, ਸਿਰਫ ਵਿਰੋਧੀਆਂ ਨੇ ਸਿਰਫ ਉਹ ਕਲਿੱਪ ਜਿਹੀ ਕੱਟ ਲਈ। ਮੈਂ ਤਾਂ ਉਹਦੇ ਵਿੱਚ ਆਮ ਆਦਮੀ ਪਾਰਟੀ 'ਚ ਜਦੋਂ ਆਪਾਂ ਸੀ, ਮੈਂ ਦੱਸ ਰਹੀ ਸੀ ਕਿ ਅਸੀਂ ਪਾਰਟੀ ਕਿਉਂ ਛੋੜੀ, ਬਸ ਉਹੀ ਸੀ, ਹੋਰ ਕੁਛ ਨਹੀਂ ਸੀ ਜ਼ਿਆਦਾ। ਹਾਂਜੀ।
ਠੀਕ।